The Daily India News.
ਹਾਂਜੀ ਸ਼ਾਂਤੀ ਜੀ, ਤੁਹਾਡਾ ਵਿਆਹ ਕਦੋਂ ਹੋਇਆ, ਕਿੰਨਾ ਚਿਰ ਹੋ ਗਿਆ?
ਦੋ ਹਜ਼ਾਰ ਬਾਰਾਂ ਨੂੰ।
ਉੱਚੀ ਬੋਲੋ ਥੋੜ੍ਹਾ ਜਿਹਾ।
ਹਾਂਜੀ, ਦੋ ਹਜ਼ਾਰ ਬਾਰਾਂ ਨੂੰ ਵਿਆਹ ਹੋਇਆ ਸਾਡਾ।
ਅੱਛਾ ਜੀ, ਤੇ ਤੁਸੀਂ ਉੱਥੇ ਆਪਣੇ ਪਹਿਲੇ ਸਹੁਰੇ ਪਰਿਵਾਰ ਕਿੱਥੇ ਆ, ਕੀ- ਕਿੱਥੇ ਨੇ ਉਹ ਤੁਹਾਡੇ ਸਹੁਰੇ, ਕਿਹੜੇ ਇਲਾਕੇ 'ਚ ਆ?
ਹਾਂਜੀ। ਛਿਆੜੇ ਲਾਗੇ ਖਾਪੜ ਖੇੜੀ ਪਿੰਡ ਆ, ਉੱਥੇ ਵਿਆਹੀ ਮੈਂ।
ਉੱਚੀ ਬੋਲੋ ਥੋੜ੍ਹਾ ਜਿਹਾ।
ਛਿਆੜੇ ਲਾਗੇ ਪਿੰਡ ਖਾਪੜ ਖੇੜੀ, ਉੱਥੇ ਮੈਂ ਵਿਆਹੀ ਆ।
ਅੱਛਾ ਜੀ, ਤੇ ਫੇਰ ਤੁਸੀਂ ਕਿੰਨਾ ਚਿਰ ਉੱਥੇ ਰਹੇ ਆਪਣੇ ਘਰ ਵਾਲੇ ਦੇ ਨਾਲ?
ਹਾਂਜੀ। ਉੱਥੇ ਦਸ ਸਾਲ ਰਹੀ ਮੈਂ।
ਤੇ ਇੱਥੇ ਵਾਪਸ ਆਉਣ ਦਾ ਕੀ ਕਾਰਨ ਸੀ ਜਿਹੜਾ ਤੁਸੀਂ ਆਪਣੇ ਪਹਿਲੇ ਪੇਕੇ ਆ ਕੇ ਰਹਿੰਦੇ ਗਏ ਹੋ, ਕੁਝ ਸਾਲ ਰਹਿ ਕੇ ਗਏ ਹੋ?
ਇੱਥੇ ਮੈਂ ਨਾਰਾਜ਼ ਹੋ ਕੇ ਆਈ ਹਾਂ।
ਕਿਹੜੀ ਗੱਲ ਤੋਂ?
ਵੈਸੇ ਘਰ ਵਾਲੇ ਨਾਲ ਤੁਹਾਨੂੰ ਪਤਾ ਕੋਈ ਗੱਲਬਾਤ ਹੋ ਹੀ ਜਾਂਦੀ ਆ।
ਨਹੀਂ ਨਹੀਂ, ਕਿਹੜੀ ਗੱਲ ਤੋਂ? ਜਾਂ ਉਹ ਨਸ਼ੇ ਨਸ਼ਾ ਕਰਦਾ ਸੀ, ਮਾਰਦਾ ਸੀ, ਕੁੱਟਦਾ ਸੀ, ਕੀ ਕਰਦੀ?
ਹਾਂਜੀ, ਨਸ਼ੇ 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 ਨੁਸ਼ੇ ਕਰਦਾ ਸੀ।
ਅੱਛਾ।
ਨਸ਼ੇ ਨੁਸ਼ੇ ਕਰਦਾ ਸੀ ਤੇ ਫਿਰ ਮਾਰਦਾ ਮੂਰਦਾ ਸੀ, ਫਿਰ ਮੈਂ ਆਪਣੀ ਮੰਮੀ ਘਰੇ ਆ ਗਈ।
ਅੱਛਾ, ਕੌਣ, ਕੀ ਨਾਮ ਉਹਦਾ?
ਇਹ ਸੁਰਿੰਦਰ ਸਿੰਘ ਮੁੰਡੇ ਦਾ ਨਾਂ।
ਅੱਛਾ, ਪਿੰਡ?
ਹਾਂਜੀ, ਤੇ ਇਹਨੇ ਪਿੰਡ ਕੱਚਾ ਡੱਲਾ।
ਅੱਛਾ।
ਹਾਂਜੀ, ਤੇ ਇਹਨੇ ਮੁੰਡੇ ਨੇ ਬੜਾ ਮੇਰਾ ਪਿੱਛਾ ਕੀਤਾ ਵਾ। ਤੇ ਪਰ ਮੈਂ ਧਿਆਨ ਨਹੀਂ ਕੀਤਾ ਹੈਗਾ।
ਅੱਛਾ। ਅੱਛਾ ਜੀ।
ਤੇ ਕਿਸੇ ਨੇ ਦੱਸਿਆ ਵੀ ਇਹਦੇ ਕੋਲ ਫੋਨ ਹੈਗਾ, ਮੇਰੇ ਤੋਂ ਫੋਨ ਵੀ ਨਹੀਂ ਹੈਗਾ।
ਅੱਛਾ।
ਫਿਰ ਬਾਬੇ ਡੇਰੇ ਸਾਹਿਬ ਮੇਲੇ ਗਏ ਆ। ਇਹ ਮੁੰਡੇ ਨੇ ਜ਼ਬਰਦਸਤੀ ਮੈਨੂੰ ਬਟਨ ਵਾਲਾ ਛੋਟਾ ਫੋਨ ਫੜਾਇਆ ਵਾ।
ਅੱਛਾ। ਅੱਛਾ।
ਤੇ ਫਿਰ ਬਾਅਦ ਚ ਕਹਿੰਦਾ ਮੇਰੇ ਨਾਲ ਗੱਲ ਕਰ ਤੂੰ ਫੋਨ ਤੇ।
ਅੱਛਾ।
ਹਾਂਜੀ, ਤੇ ਫਿਰ ਮੇਰੇ ਸਹੁਰੇ ਮੈਨੂੰ ਲੈ ਗਏ ਆਣ ਕੇ।
ਅੱਛਾ।
ਬਾਅਦ ਚ ਉੱਥੇ ਮੁੰਡਾ ਪਿੱਛੇ ਜਾਂਦਾ ਰਿਹਾ, ਇਹਨੂੰ ਘਰ ਦਾ ਪਤਾ ਸੀ, ਸਾਡੇ ਸਹੁਰੇ ਘਰੇ ਜਾਂਦਾ ਰਿਹਾ ਮੁੰਡਾ।
ਅੱਛਾ,
ਹਾਂਜੀ, ਉੱਥੇ ਜਾਂਦਾ ਰਿਹਾ, ਫਿਰ ਉੱਥੇ ਜ਼ਬਰਦਸਤੀ ਕਰਕੇ ਆਉਂਦਾ ਰਿਹਾ ਵਾ।
ਤੁਹਾਡੇ ਨਾਲ?
ਹਾਂਜੀ, ਸਾਡੇ ਨਾਲ।
ਤੇ ਤੁਸੀਂ ਇਹਨਾਂ ਕਿੰਨੇ ਚਿਰ ਇਹਨਾਂ ਕਿੰਨਾ ਚਿਰ ਇਹਨਾਂ ਰਿਲੇਸ਼ਨ 'ਚ ਰਹੇ ਤੁਸੀਂ?
ਹਾਂਜੀ, ਚਾਰ ਸਾਲ ਹੋ ਗਏ ਜੀ।
ਇਹਨਾਂ ਰਿਲੇਸ਼ਨ ਦੇ ਵਿੱਚ?
ਹਾਂਜੀ, ਚਾਰ ਸਾਲ ਹੋ ਗਏ ਗੱਲ ਇਹਦੇ ਨਾਲ ਮੁੰਡੇ ਨਾਲ।
ਅੱਛਾ ਜੀ।
ਹਾਂਜੀ।
ਅੱਛਾ।
ਤੇ ਫਿਰ ਉਹ ਤੋਂ ਬਾਅਦ ਆ ਫਿਰ ਮੇਰੇ ਸਹੁਰਿਆਂ ਨੂੰ ਪਤਾ ਲੱਗ ਗਿਆ।
ਅੱਛਾ, ਤਾਂ ਤੁਸੀਂ ਇਹਨੂੰ ਕਿਹਾ ਨਹੀਂ ਹੈ ਕਿ ਹਟ ਜਾ, ਮੈਂ ਆਪਣੇ ਸਹੁਰੇ?
ਹਾਂਜੀ, ਨਹੀਂ, ਮੁੰਡੇ ਨੂੰ ਬੜਿਆ ਵਾਰੀ ਕਿਹਾ ਵਾ, ਮੁੰਡਾ ਕਹਿੰਦਾ ਸੀ, ਤੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਹੈਗਾ ਤੇ ਮੇਰੇ ਘਰੇ ਆ ਜੀ, ਮੈਂ ਤੈਨੂੰ ਰੱਖੂੰਗਾ।
ਨਹੀਂ ਨਹੀਂ ਨਹੀਂ, ਜਦੋਂ ਤੁਸੀਂ ਇਹਨੂੰ ਕਿਹਾ ਆ ਕਿ ਮੈਂ ਆਪਣੇ ਪੇਕੇ ਸਹੁਰੇ ਘਰ ਚਲ ਗਈ ਆ, ਮੇਰਾ ਸੈੱਟ ਹੋ ਗਿਆ ਕੰਮ, ਉਸ ਤੋਂ ਬਾਅਦ ਤੁਸੀਂ ਇਹਨੂੰ ਕਿਹਾ ਨਹੀਂ ਕਿ ਮੇਰੇ ਪਿੱਛੇ ਨਾ ਆ?
ਹਾਂਜੀ ਹਾਂਜੀ ਹਾਂਜੀ।
ਤਲਾਕ ਹੋਣ ਦਾ ਕੀ ਕਾਰਨ ਸੀਗਾ?
ਹਾਂਜੀ, ਕਾਰਨ ਭਾਜੀ ਇਹ ਸੀ ਵੀ ਮੁੰਡੇ ਨੇ ਫੋਟੋਆਂ ਇਹਦੇ ਫੋਨ ਤੇ, ਮੁੰਡੇ ਨੇ ਫੋਨ ਤੇ ਫੋਟੋਆਂ ਮੇਰੇ ਘਰ ਵਾਲੇ ਨੂੰ ਸੈਂਡ ਕਰਤੀਆਂ।
ਅੱਛਾ, ਉਹਦਾ ਨੰਬਰ ਕਿੱਥੋਂ ਲਿਆ ਨੇ?
ਹਾਂਜੀ, ਤੇ ਫਿਰ ਨੰਬਰ ਭਾਈ ਮੇਰੇ ਫੋਨ ਤੇ ਹੀ।
ਅੱਛਾ।
ਇਹਨੇ ਮੁੰਡੇ ਨੇ ਕੱਢ ਲਿਆ ਨੰਬਰ ਮੇਰੇ ਫੋਨ ਤੋਂ।
ਅੱਛਾ।
ਤੇ ਬਾਅਦ ਚ ਇਹਨੇ ਘਰ ਵਾਲੇ ਨੂੰ ਫੋਟੋਆਂ ਸੈਂਡ ਕਰਤੀਆਂ ਆਪਣੀਆਂ ਦੋਵਾਂ ਦੀਆਂ। ਉਹ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਵੀ ਗਲਤ ਮਲਤ ਹੋਰ ਵੀ ਲਫ਼ਜ਼ ਲੁਫ਼ਜ਼ ਬੋਲੇ ਵੀ ਬਲਕ ਨੂੰ ਵੀ ਇਹਦਾ ਤਲਾਕ ਉਹ ਦੇ ਦੇਣਗੇ।
ਅੱਛਾ ਜੀ।
ਤੇ ਹੁਣ ਭਾਜੀ ਉਹਨਾਂ ਨੇ ਮੇਰਾ ਤਲਾਕ ਦੇ ਦਿੱਤਾ ਵਾ।
ਅੱਛਾ।
ਹਾਂਜੀ, ਤੇ ਮੁੰਡੇ ਨੇ ਘਰੇ ਵੀ ਇੱਕ ਵਾਰ ਮੈਨੂੰ ਦੋ ਵਾਰਾ ਖੜਿਆ ਆਪਣੇ ਘਰੇ।
ਅੱਛਾ।
ਤੇ ਬਾਅਦ ਚ ਇਹਨੂੰ ਘਰੇ ਗਾਂਹ ਪਿਛਾਂਹ ਕਰ ਦੇ ਬਾਅਦ ਆ ਭਾਜੀ ਕਹਿੰਦੇ ਆ ਵੀ ਤੇਰਾ ਤਲਾਕ ਨਹੀਂ ਹੋਇਆ।
ਅੱਛਾ, ਕੌਣ ਕਹਿੰਦਾ?
ਹਰਦੇਵ ਇਹਨਾਂ ਦਾ ਪਿੰਡ ਦਾ ਇੱਕ।
ਅੱਛਾ।
ਇੱਕ ਸ਼ਰਮੋਸ਼ ਇਹਦਾ ਮਾਮਾ ਸੀ।
ਅੱਛਾ।
ਹਾਂਜੀ, ਜੈ ਸਿੰਘ।
ਅੱਛਾ।
ਉਹ ਹੀ ਇਹਦਾ ਮੰਮੀ ਡੈਡੀ ਵੀ ਆਂਦੇ ਸੀ ਤਲਾਕ ਨਹੀਂ ਹੈਗਾ, ਤਲਾਕ ਲੈ ਕੇ ਆ ਵੀ।
ਅੱਛਾ।
ਹਾਂਜੀ, ਤੇ ਫਿਰ ਉਹਨਾਂ ਨੇ ਤਲਾਕ ਵੀ ਦੇ ਦਿੱਤਾ ਮੇਰੇ ਸਹੁਰਿਆਂ ਪਹਿਲਿਆਂ ਨੇ।
ਤੇ ਮੈਂ ਕਿੱਦਾਂ ਮੰਨ ਲਾ ਦੇਤਾ? ਕੋਈ ਕਾਗਜ਼ ਹੈਗਾ?
ਹਾਂਜੀ, ਹੈਗੇ ਆ ਭਾਜੀ।
ਆਹ ਕਿਹੜੇ ਆ?
ਹਾਂਜੀ, ਆ ਤਲਾਕ ਦੇ ਵੇਖੋ ਜੀ।
ਸਟਾਂਪ ਪੇਪਰ ਲੱਗਾ ਹੋਇਆ ਆ, ਖੋਲਿਓ ਜਰਾ।
ਅੱਛਾ, ਸੌ
ਪੁਕਾਰ ਉਹਨੂੰ ਸੁਣਨ ਵਾਸਤੇ ਆਏ ਹੋ, ਕਿਉਂਕਿ ਇਸ ਲੜਕੀ ਨੂੰ ਇਨਸਾਫ ਨਹੀਂ ਮਿਲ ਰਿਹਾ। ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹੀਰਾ ਜੀ। ਗੱਲ ਇੱਦਾਂ ਕਿ ਤੀਹ ਤਰੀਕ ਨੂੰ, ਤੀਹ ਇੱਕ ਦੋ ਹਜ਼ਾਰ ਪੱਚੀ ਨੂੰ ਮੇਰੇ ਘਰੇ ਹੀ ਇਸ ਲੜਕੀ ਦਾ ਇੱਕ ਰਾਜੀਨਾਮਾ ਹੋਇਆ ਸੀ, ਜਿਸ ਲੜਕੇ ਨੇ ਇਸ ਲੜਕੀ ਦੀ ਜ਼ਿੰਦਗੀ ਖਰਾਬ ਕੀਤੀ ਹੈ, ਲਾਗਲੇ ਪਿੰਡ ਦਾ, ਦੂਸਰੇ ਪਿੰਡ ਦਾ, ਡੱਲਾ ਰਾਜਪੂਤਾਂ ਦਾ।
ਦੋ ਹਜ਼ਾਰ ਪੱਚੀ। ਅੱਛਾ ਜੀ। ਜੀ ਜੀ।
ਮੇਰੇ ਘਰੇ ਉਹ ਰਾਜੀਨਾਮਾ ਇਹ ਹੋਇਆ ਸੀ ਕਿ ਨੌ ਤਰੀਕ ਐਤਵਾਰ ਵਾਲੇ ਦਿਨ,
ਇਹ ਫੈਸਲਾ ਲਿਖਿਆ ਹੋਇਆ ਸੀ ਤੀਹ ਤਰੀਕ ਨੂੰ ਤੇ ਟਾਈਮ ਦਿੱਤਾ ਸੀ ਨੌ ਤਰੀਕ ਦਾ।
ਨੌ ਤਰੀਕ ਦਾ, ਤੀਹ ਨੂੰ ਹੋਇਆ ਸੀ, ਨੌ ਤਰੀਕ ਨੂੰ ਇਹ ਚੀਜ਼ ਫ- ਹੋਈ ਸੀ ਮੋਹਤਬਰਾਂ ਦੇ ਸਾਹਮਣੇ, ਹਰਦੇਵ ਸਿੰਘ ਆਪਣੇ ਡੱਲਾ ਰਾਜਪੂਤਾਂ ਤੋਂ ਤੇ ਪਰਸ਼ੋਤਮ ਜਈ ਲੜਕੇ ਦਾ ਮਾਮਾ ਜੀ, ਲ- ਲੜਕੇ ਲਾਲ ਸਿੰਘ ਲੜਕੇ ਦਾ ਡੈਡੀ ਤੇ ਸ਼ਿੰਦਾ ਸਿੰਘ ਜੋ ਲੜਕਾ ਸੀ, ਉਹ ਸਭ ਮੇਰੇ ਘਰੇ ਮੌਜੂਦ ਸੀ।
ਹਾਂਜੀ। ਅੱਛਾ ਜੀ।
ਮੇਰੇ ਮੈਂਬਰ ਵੀ ਮੌਜੂਦ ਸੀ। ਬਲਦੇਵ ਸਿੰਘ ਖਾਨਵਾਲ ਤੋਂ ਆਪਣੇ ਬੜੇ ਵਧੀਆ ਸੀਨੀਅਰ ਆਪਣੇ ਏਰੀਏ ਦੇ ਪ੍ਰਧਾਨ ਨੇ, ਆਗੂ ਨੇ, ਸਾਰੇ ਉਹਨਾਂ ਨੂੰ ਜਾਣਦੇ ਨੇ, ਉਹ ਵੀ ਮੇਰੇ ਘਰ ਮੌਜੂਦ ਸੀ। ਇਹ ਫਾਈਨ ਇਹ ਚੀਜ਼ ਫਾਈਨਲ ਹੋਇਆ ਕਿ ਨੌ ਤਰੀਕ ਨੂੰ ਲੜਕੀ ਨੂੰ ਵਿਆਹ ਕੇ ਖੜਨਗੇ।
ਅ ਜੀ।
ਉਸ ਤੋਂ ਬਾਅਦ ਜੇ ਮੇਰੀ ਲਗਾਤਾਰ ਉਹਨਾਂ ਬੰਦਿਆਂ ਨਾਲ ਗੱਲ ਹੁੰਦੀ ਰਹੀ ਵੀ ਅਸੀਂ ਵਿਆਹੁਣ ਆਵਾਂਗੇ, ਵਿਆਹ ਕੇ ਖੜਾਂਗੇ, ਪਰ ਜਦੋਂ ਨੌ ਨੇੜੇ ਨੇੜੇ ਤਰੀਕ ਆਉਣ ਤੋਂ ਬਾਅਦ 'ਚ ਨੌ ਤਰੀਕ ਆਈ, ਨੌ ਤਰੀਕ ਨੂੰ ਕੋਈ ਵੀ ਇਸ ਲੜਕੀ ਨੂੰ ਵਿਆਹੁਣ ਨਹੀਂ ਆਇਆ। ਇਹਦਾ ਮਖੌਲ ਮਖੌਲ ਹੋਇਆ, ਮਖੌਲ ਉੱਡ ਗਿਆ ਉਸ ਤੋਂ ਨੌ।
ਅੱਛਾ ਜੀ। ਅੱਛਾ ਸਰਪੰਚ ਸਾਹਿਬ, ਮੈਂ ਧੰਨਵਾਦ ਤੁਹਾਡਾ ਪਹਿਲਾਂ ਕਰ ਚੁੱਕਾ। ਤੇ ਸਰਪੰਚ ਸਾਹਿਬ, ਤੁਸੀਂ ਬੰਦੇ ਵੀ ਗਿਣਾਤੇ ਕਿ ਜਿਹੜੇ ਜਿਹੜੇ ਫੈਸਲੇ ਤੇ ਬੈਠੇ ਸੀ, ਫਿਰ ਨੌ ਤਰੀਕ ਨੂੰ ਇਹ ਵਿਆਹ ਕਿਉਂ ਨਹੀਂ ਹੋਇਆ?
ਦੇਖੋ ਜੀ, ਉਹਨਾਂ ਇਹਨਾਂ ਵੱਲੋਂ ਤੇ ਪੂਰੀ ਤਿਆਰੀ ਸੀ, ਇਹਨਾਂ ਨੇ ਸੌਦਾ ਸੌਦਾ, ਲੀੜਾ ਕੱਪੜਾ, ਸਾਰੀ ਫੁੱਲ ਤਿਆਰੀ ਸੀ।
ਤਿਆਰੀ ਮਤਲਬ ਕਿਸ ਤਰ੍ਹਾਂ ਦੀ ਤਿਆਰੀ?
ਜਦੋਂ ਉਹ ਕਹਿੰਦੇ ਵੀ ਨੌ ਤਰੀਕ ਨੂੰ ਵਿਆਹੁਣ ਆਵਾਂਗੇ ਮੇਰੀ,
ਮਤਲਬ ਜਿਵੇਂ ਇੱਕ ਪ੍ਰੋਪਰ ਬਰਾਤ ਆਉਂਦੀ ਆ, ਤੁਸੀਂ ਉਹਦਾ ਉਸ ਤਰੀਕੇ ਨਾਲ ਸਵਾਗਤ ਕਰਨਾ ਸੀ?
ਹਾਂ, ਔਰ ਉਸ ਤਰੀਕੇ ਨਾਲ ਬਿਲਕੁਲ, ਤੇ ਉਸ ਤਰ- ਉਸ ਤਰੀਕੇ ਨਾਲ ਵੀ ਉਹਨਾਂ ਇਹ ਗੱਲ ਕਹੀ ਸੀ ਕਿ ਆਪਾਂ ਪੰਦਰਾਂ ਤੋਂ ਵੀਹ ਜਣੇ ਆ ਕੇ ਤੇ ਲੜਕੀ ਨੂੰ ਵਿਆਹ ਕੇ ਲੈ ਜਾਵਾਂਗੇ, ਤੇ ਉਹਦੀ ਪ੍ਰੋਪਰ ਇਹਨਾਂ ਘਰ ਵਾਲਿਆਂ ਤਿਆਰੀ ਕੀਤੀ ਸੀ, ਪਰ ਉਹ ਨੌ ਤਰੀਕ ਨੂੰ ਨਹੀਂ ਆਏ।
ਅੱਛਾ। ਅੱਛਾ। ਪ੍ਰੋਪਰ ਤਿਆਰੀ 'ਚ ਕੁਝ ਦੋ ਚਾਰ ਗੱਲਾਂ ਦੱਸ ਦਿਓ, ਕਿਹੜੀ ਕਿਹੜੀ ਕਿੱਦਾਂ ਦੀ? ਕੋਈ ਹਲਵਾਈ ਬੁੱਕ ਕੀਤਾ ਸੀ, ਸੌਦਾ ਲਿਆਂਦਾ ਸੀ, ਕੱਪੜੇ ਲਿਆਂਦੇ ਸੀ, ਗਹਿਣਾ ਲਿਆਂਦਾ ਸੀ?
ਤਿਆਰੀ, ਹਾਂਜੀ, ਸੌਦਾ ਸੌਦਾ ਲਿਆਂਦਾ ਸੌਦਾ ਲਿਆਂਦਾ ਸੀ, ਹਲਵਾਈ ਵੀ ਉਹਨਾਂ ਕਿਹਾ ਸੀ, ਸੌਦਾ ਲਿਆਂਦਾ ਸੀ, ਫਿਰ ਲੀੜਾ ਕੱਪੜਾ ਵੀ ਬਣਾਇਆ ਹੋਇਆ ਸੀ ਇਹਨਾਂ ਪ੍ਰੋਪਰ, ਤੇ ਇਹ ਤਿਆਰੀਆਂ 'ਚ ਰਹਿ ਗਏ, ਤਿਆਰੀਆਂ ਦੇ ਵਿੱਚ ਰਹਿ ਗਿਆ।
ਅੱਛਾ। ਅੱਛਾ।
ਪਰ ਉਹ ਨੌ ਤਰੀਕ ਨੂੰ ਜਿਹੜੀ ਪੰਚਾਇਤ ਵਿੱਚ ਮੇਰੇ ਘਰੇ, ਯਾਨੀ ਕਿ ਸਰਪੰਚ ਦੇ ਘਰੇ ਜੋ ਵੀ ਮਤਲਬ ਤੇ ਹੋਈ ਸੀ ਗੱਲਬਾਤ, ਉਹਦੇ ਤੋਂ ਮੁੱਕਰ ਗਿਆ ਤੇ ਉਹ ਨਾ ਆਏ ਵਿਆਹੁਣ।
ਅੱਛਾ। ਤੇ ਮੈਂ ਉਸ ਸਰਪੰਚ ਜੀ ਕਿੱਦਾਂ ਮੰਨ ਲਾਂ ਕਿ ਤੁਸੀਂ ਸਮਾਨ ਲਿਆਂਦਾ ਸੀਗਾ ਤੇ ਤੁਸੀਂ ਵਾਪਸ ਘੱਲਤਾ?
ਬਿਲਕੁਲ ਜੀ, ਇਸ ਚੀਜ਼ ਦਾ ਜਿਹੜਾ ਜਿਹੜਾ ਸ਼ਾਹ ਆ, ਜਿਹਦੇ ਕੋਲ ਸਮਾਨ ਆਇਆ ਦੁਕਾਨਦਾਰ, ਉਹ ਵੀ ਉਹ ਵੀ ਇਸ ਚੀਜ਼ ਦਾ ਗਵਾਹ ਆ, ਜਿਹਦੇ ਕੋਲ ਬਿੱਲ ਵੀ ਬਣਿਆ ਪਿਆ ਉਹਦੇ ਕੋਲ ਸਮਾਨ ਆਉਣ ਦਾ ਇਹਨਾਂ ਦੇ ਘਰ ਦਾ ਸਾਰਾ ਕੁਝ ਪ੍ਰੋਪਰ।
ਉਹ ਬਿੱਲ ਤੁਹਾਡੇ ਕੋਲ ਐਲਮ ਨੂੰ ਕੀ ਹੋਇਆ?
ਦਸ ਤਰੀਕ ਨੂੰ ਇਹ ਹੋਇਆ ਕਿ ਬਾਰਾਂ ਵੱਜ ਕੇ ਰਾਤ ਪੰਦਰਾਂ ਮਿੰਟ ਤੇ ਮੈਨੂੰ ਮੰਗਾ ਸਿੰਘ ਦਾ ਫੋਨ ਆਇਆ।
ਹਾਂਜੀ।
ਮੰਗਾ ਸਿੰਘ ਇਹਦਾ ਬ੍ਰਦਰ ਆ, ਉਹਦਾ ਫੋਨ ਆਇਆ ਕਿ ਮੁੰਡਾ ਜਿਹੜਾ
ਅੱਛਾ ਜੀ।
ਛਿੰਦਾ ਵਾ ਲਾਲ ਸਿੰਘ ਦਾ, ਉਹ ਇੱਦਾਂ ਸਾਡੇ ਘਰੇ ਬਦਸਲੂਕੀ ਇਹਦੇ ਨਾਲ ਕਰਨ ਆਇਆ, ਇੱਥੋਂ ਤੱਕ ਆਇਆ ਆਪਣੇ ਘਰ ਤੱਕ, ਅਤੇ ਆਪਾਂ ਉਹਨੂੰ ਇੱਥੇ ਘੇਰਿਆ ਹੋਇਆ ਅਤੇ ਉਹਨੂੰ ਫੜਿਆ ਵਾ।
ਜੀ ਜੀ। ਅੱਛਾ। ਅੱਛਾ ਜੀ।
ਮੈਂ ਫਿਰ ਇਹ ਗੱਲ ਮੰਗਾ ਸਿੰਘ ਤੋਂ ਬਾਅਦ 'ਚ ਫਿਰ ਖੁਦ ਉਹਨੇ ਆਪਣੇ ਫੋਨ ਤੋਂ ਮੈਨੂੰ ਫੋਨ ਕੀਤਾ, ਛਿੰਦਾ ਸਿੰਘ ਨੇ।
ਕਿੰਨੇ? ਅ, ਜਿਹੜਾ ਜਿਹੜਾ ਵਿਆਹ ਹੋਣਾ ਸੀ ਇਹਦੇ ਨਾਲ?
ਹਾਂ, ਜਿਹਦਾ ਹੋਣਾ ਸੀ ਇਹਦੇ ਨਾਲ।
ਅੱਛਾ।
ਨੌ ਨੌ ਤਰੀਕ ਨੂੰ ਮੁੱਕਰ ਗਿਆ, ਦਸ ਨੂੰ ਇਹਨਾਂ ਦੇ ਘਰ ਤੱਕ ਪਹੁੰਚ ਗਿਆ ਰਾਤ ਇੱਥੇ।
ਅੱਛਾ।
ਅਤੇ ਉਸ ਤੋਂ ਬਾਅਦ 'ਚ ਛਿੰਦਾ ਸਿੰਘ ਨੇ ਆਪਣੇ ਨੰਬਰ ਤੋਂ ਮੈਨੂੰ ਫੋਨ ਕੀਤਾ ਅਤੇ ਮੇਰੇ ਕੋਲ ਵਿਦ ਰਿਕਾਰਡਿੰਗ ਵੀ ਹੈਗੀ ਆ।
ਪ੍ਰੂਫ ਹੈਗਾ ਤੁਹਾਡੇ ਕੋਲੇ?
ਹਾਂਜੀ, ਹੈਗੀ ਆ ਜੀ, ਬਿਲਕੁਲ ਜੀ, ਦਿਆਂਗੇ ਜੀ, ਬਿਲਕੁਲ ਜੀ।
ਮੈਨੂੰ ਚਾਹੀਦਾ ਜੀ, ਔਨ the record. ਓਕੇ ਸਰ, ਠੀਕ ਹੈ ਜੀ।
ਅਤੇ ਉਹਦੇ ਵਿੱਚ ਇਹ ਤਰਲੇ ਮਾਰਦਾ ਪਿਆ ਵਾ, ਰਿਕਾਰਡਿੰਗ ਤੁਸੀਂ ਸੁਣ ਲਿਓ ਜੇ ਵੀ ਸਰਪੰਚ ਸਾਹਿਬ, ਬਿਲਕੁਲ ਜੀ, ਸਰਪੰਚ ਸਾਹਿਬ ਮੈਨੂੰ ਬਚਾ ਲਓ, ਮੈਂ ਆਪਣੇ ਘਰਦਿਆਂ ਤੋਂ ਚੋਰੀ ਇੱਥੇ ਆ ਗਿਆ, ਮੈਨੂੰ ਜਿੱਦਾਂ ਮਰਜ਼ੀ ਬਚਾ ਲਓ, ਤੁਸੀਂ ਜਿੱਦਾਂ ਕਹੋਗੇ ਮੈਂ ਕਰ ਲਾਂਗਾ, ਤੁਸੀਂ ਜਿੱਦਾਂ ਕਹੋਗੇ ਮੈਂ ਵਿਆਹ ਕਰਨ ਨੂੰ ਰਾਜ਼ੀ ਹਾਂ, ਇਹਨੂੰ ਮੈਂ ਨਾ ਨਹੀਂ ਕਰੂੰਗਾ, ਮੈਂ ਇਹਨੂੰ ਵਿਆਹ ਕੇ ਖੜੂੰਗਾ, ਜਿੱਦਾਂ ਕਹੋਗੇ ਮੈਂ ਕਰਾਂਗਾ ਸਰਪੰਚ ਸਾਹਿਬ, ਪਰ ਮੈਨੂੰ ਬਚਾ ਲਓ, ਮੈਂ ਘਰਦਿਆਂ ਤੋਂ ਚੋਰੀ ਆਇਆ।
ਨਹੀਂ ਜੀ, ਮੈਂ ਲੈਣੀ ਆ ਸਰ, ਮੈਂ ਸ਼ੋਰ ਕਹਿੰਦਾ ਮੈਂ ਲੈਣੀ ਆ। ਹਾਂਜੀ। ਅੱਛਾ। ਅੱਛਾ।
ਤੁਸੀਂ ਰਿਕਾਰਡਿੰਗ ਸੁਣ ਸਕਦੇ ਹੋ। ਉਹਦੇ ਵਿੱਚ ਮੈਂ ਇਹ ਗੱਲ ਕਹੀ ਵੀ ਤੁਸੀਂ ਮਖੌਲ ਬਣਾਤਾ ਇਸ ਲੜਕੀ ਦਾ, ਨੌ ਤਰੀਕ ਨੂੰ ਮੈਂ ਸਰਪੰਚ ਹਾਂ ਮੌਜੂਦਾ, ਮੇਰੇ ਘਰੇ ਤੁਸੀਂ ਆਏ ਹੋ, ਫੈਸਲਾ ਹੋਇਆ ਕਿ ਨੌ ਤਰੀਕ ਨੂੰ ਵਿਆਹ ਕੇ ਖੜਨਾ, ਤੁਸੀਂ ਨੌ ਤਰੀਕ ਨੂੰ ਵਿਆਹੁਣ ਕਿਉਂ ਨਹੀਂ ਆਏ?
ਜੀ।
ਮੈਂ ਉਹਨੂੰ ਪੁੱਛਿਆ, ਉਹ ਅੱਗੋਂ ਫਿਰ
ਉਹਦੀ ਮਾਤਾ ਜੀ ਦਾ ਜਾਂ ਉਹਦੇ ਪਰਿਵਾਰ ਦਾ ਕੀ ਜਵਾਬ ਸੀਗਾ ਤੁਹਾਨੂੰ?
ਉਹਨਾਂ ਦਾ ਇਹ ਜਵਾਬ ਸੀ ਕਿ ਅਸੀਂ ਨਹੀਂ ਆਉਣਾ ਇਹਦੇ ਪਿੱਛੇ, ਤੁਸੀਂ ਜੋ ਮਰਜ਼ੀ ਵਿਆਹ ਹੁੰਦਾ ਤੇ ਤੁਸੀਂ ਕਰ ਦਿਓ।
ਅੱਛਾ।
ਪਰ ਅਸੀਂ ਫਿਰ ਉਹਨਾਂ ਦੇ ਮਾਤਾ ਪਿਤਾ ਤੋਂ ਬਿਨਾਂ ਆਪਾਂ ਵੀ ਪੰਚਾਇਤ ਵੀ ਵਿਆਹ ਨਹੀਂ ਕਰ ਸਕਦੀ।
ਜੀ ਜੀ ਜੀ।
ਅਤੇ ਫਿਰ ਆਪਾਂ ਪੁਰਸ਼ੋਤਮ ਨੂੰ, ਉਹਨਾਂ ਦੇ ਮਾਮਾ ਜੀ ਨੂੰ ਲਾਇਆ ਫੋਨ, ਅਤੇ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜੇ ਉਹਦਾ ਮਾਂ ਪਿਓ ਹੀ ਵਿੱਚੋਂ ਲੱਤ ਕੱਢ ਗਿਆ ਤਾਂ ਮੈਂ ਕੀ ਕਰ ਸਕਦਾ ਵਾਂ, ਮੈਂ ਇਸ ਮਸਲੇ 'ਚ ਨਹੀਂ ਆਵਾਂਗਾ ਅਤੇ ਨਾ ਇਹਦੇ ਪਿੱਛੇ ਜਾਵਾਂਗਾ।
ਅੱਛਾ ਜੀ। ਠੀਕ ਹੈ ਜੀ। ਅੱਛਾ, ਤੇ ਹੁਣ ਜਾਂਦੇ ਆ?
ਅਤੇ ਨਹੀਂ, ਬਿਲਕੁਲ ਨਹੀਂ ਜਾਂਦੇ ਮੈਨੂੰ ਲੱਗਦਾ।
ਅੱਛਾ, ਚਲੋ ਠੀਕ ਹੈ ਜੀ।
ਅਤੇ ਬਾਕੀ ਕੋਈ ਨਾ ਕੋਈ ਨਾ
ਤੇ ਚਲੋ ਸਰ, ਫਿਰ ਜਦੋਂ ਉਹ ਮੁੰਡਾ ਆ ਗਿਆ, ਤੁਸੀਂ ਵੀ ਕੋਈ ਥਾਣੇ ਪਰਚਾ ਵਗੈਰਾ ਕੀ ਕੋਈ ਐਪਲੀਕੇਸ਼ਨ ਦਿੱਤੀ ਹੈ?
ਹਾਂ ਬਿਲਕੁਲ ਜੀ, ਇਹ ਫਿਰ ਇਹਨਾਂ ਦੀ ਐਪਲੀਕੇਸ਼ਨ ਲਿ ਲਿਖ ਕੇ ਥਾਣੇ ਵੀ ਲੈ ਕੇ ਗਏ, ਫਿਰ ਇੱਕ ਸੌ ਬਾਰਾਂ 'ਤੇ ਕਾਲ ਲਾਈ।
ਅੱਛਾ।
ਇੱਕ ਸੌ ਬਾਰਾਂ ਤੋਂ ਬਾਅਦ 'ਚ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਫਿਰ ਆਪ ਇਹ ਇਹਨੂੰ ਮੁੰਡੇ ਨੂੰ ਅਤੇ ਲੜਕੀ ਨੂੰ ਉੱਥੇ ਖੜ੍ਹਿਆ। ਲੜਕੀ ਦੇ ਉੱਥੇ ਬਿਆਨ ਵੀ ਹੋਏ ਵੀ ਜੋ ਜੋ ਇਹਦੇ ਨਾਲ ਉਹ ਇਹਦੇ ਨਾਲ ਹੱਡ ਬੀਤੀ ਇਹਨੇ ਉੱਥੇ ਵੀ ਸੁਣਾਈ, ਪਰ ਉਸ ਤੋਂ ਬਾਅਦ 'ਚ ਵੀ ਕੋਈ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਨਾ ਉਹ ਨਹੀਂ ਹੋ ਸਕੀ।
ਅੱਛਾ। ਅੱਛਾ। ਹਾਂਜੀ। ਤੇ ਕੀ ਕਹਿੰਦੇ ਅੱਗੋਂ ਪ੍ਰਸ਼ਾਸਨ ਵਾਲੇ? ਤੇ ਜਾਂ ਉਹ ਮੁੰਡਾ ਫਿਰ ਉਹਨਾਂ ਅਰੈਸਟ ਹੋਇਆ?
ਦੇਖੋ ਜੀ, ਮੁੰਡਾ ਤਾਂ ਉੱਥੇ ਛੱਡ ਆਏ ਸੀ ਥਾਣੇ ਅਤੇ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ ਸੀ, ਸਾਰੀ ਇਹਨਾਂ ਦੀ ਡਿਬੇਟ ਲੈ ਕੇ ਇਹਨਾਂ ਦੀ ਸਾਰੀ ਗੱਲਬਾਤ ਕਰਕੇ ਉਹਨਾਂ ਭੇਜ ਦਿੱਤਾ ਸੀ।
ਅੱਛਾ ਜੀ।
ਮੁੰਡੇ ਨੂੰ ਉੱਥੇ ਰੱਖਿਆ। ਉਸ ਤੋਂ ਬਾਅਦ 'ਚ ਮੁੰਡੇ ਪਤਾ ਲੱਗਾ ਕਿ ਮੁੰਡਾ ਆਪਣੇ ਘਰੇ ਆ ਗਿਆ। ਕਿਸੇ ਨਾ ਕਿਸੇ ਨੇ ਤਾਂ ਜ਼ਿੰਮੇਵਾਰੀ 'ਤੇ ਲਿਆਂਦਾ ਹੀ ਹੋਊਗਾ ਜਾਂ ਕਿਸੇ ਨੇ ਛੱਡਿਆ ਹੋਊਗਾ।
ਅੱਛਾ, ਤੇ ਤੁਸੀਂ ਪਹੁੰਚ ਨਹੀਂ ਕੀਤੀ ਪੁੱਛਣ ਦੀ?
ਅਸੀਂ ਪਹੁੰਚ ਕੀਤੀ ਪੁੱਛਣ ਦੀ, ਅਸੀਂ ਕਿਹਾ ਵੀ ਜਵਾਬ ਇਹੀ ਮਿਲਿਆ ਕਿ ਪਰਚਾ ਕੱਟ ਦਿੰਦੇ ਹਾਂ, ਲੈ ਆਉਂਦੇ ਹਾਂ, ਫੜ ਲੈਂਦੇ ਹਾਂ, ਬਸ।
ਤੇ ਕੀ ਜਵਾਬ ਮਿਲਿਆ? ਤੇ ਇਹ ਕਿਹਨਾਂ ਗੱਲ ਹੋਈ ਤੁਹਾਡੀ? ਵੂਮਨ ਸੈੱਲ ਹੋਈ ਆ ਜਾਂ ਐਸਐਚਓ ਨਾਲ ਹੋਈ ਆ ਜਾਂ ਡਿਪਟੀ ਸਾਹਿਬ ਨਾਲ ਹੋਈ ਆ?
ਆਪਣੀ ਆਪਣੀ ਜੀ ਆਪਣੇ ਬਲਜੀਤ ਸਰ ਨਾਲ ਗੱਲ ਹੋਈ ਏ ਐਸ I, ਅਤੇ ਉਹਨਾਂ ਕਿਹਾ ਵੀ ਅਸੀਂ ਪਰਚਾ ਕਰਕੇ ਅਤੇ ਲੈ ਆਉਂਦੇ ਹਾਂ।
ਅ- ਅੱਛਾ।
ਅਸੀਂ ਕਿਹਾ ਵੀ ਕੁੜੀ ਨੇ ਬਿਆਨ ਦਿੱਤੇ ਆ ਜਦੋਂ ਆਪਾਂ ਫੜੇ।
ਨਹੀਂ, ਵੂਮਨ ਸੈੱਲ ਵੂਮਨ ਸੈੱਲ ਹੋਈ ਕਿੱਥੇ ਕਿੱਥੇ ਹੋਈ?
Woman cell Baljit sir A S I.
ਅੱਛਾ ਜੀ, ਠੀਕ ਹੈ।
ਹਾਂਜੀ, ਉਹਨਾਂ ਕਿਹਾ ਵੀ ਆਪਾਂ ਪਰਚਾ ਕੱਟ ਦਿੰਦੇ ਹਾਂ, ਪਰ ਬਣਦਾ।
ਫਿਰ ਉਹਨਾਂ ਨੇ ਕੀ ਕਿਹਾ?
ਅਸੀਂ ਕਿਹਾ ਵੀ ਵੇਖੋ ਜੀ, ਉਹਨਾਂ ਬਦਸਲੂਕੀ ਕੀਤੀ, ਇੰਨਾ ਕੁਛ ਕੀਤਾ, ਨਾਲੇ ਉਹਦੇ ਪਿੱਛੇ ਉਹਦਾ ਇਹ ਤਲਾਕ ਤੱਕ ਉਹਦਾ ਕਰਵਾਇਆ ਤੇ ਇਹਦੇ ਤੇ ਜੋ ਬਣ
ਜੀ ਜੀ। ਅੱਛਾ, ਘਰ ਕੌਣ ਸੀ ਉਦੋਂ?
ਹਾਂਜੀ, ਘਰੇ ਮੈਂ ਇੱਥੇ ਇਕੱਲੀ ਹਾਂ ਘਰੇ।
ਹੋਰ ਕੋਈ ਤੁਹਾਡਾ ਪਰਿਵਾਰ ਮੈਂਬਰ?
ਹਾਂਜੀ, ਨਹੀਂ, ਹੋਰ ਭਰਜਾਈ ਮੇਰੀ ਠੀਕ ਨਹੀਂ ਸੀ।
ਅੱਛਾ।
ਪ੍ਰੇ ਪ੍ਰੈਗਨੈਂਟ ਸੀ ਭਰਜਾਈ ਮੇਰੀ।
ਤੁਹਾਡਾ ਭਰਾ ਉਹ ਹੈ?
ਭਰਾ ਮੇਰਾ ਵੀ ਨਾਲੇ ਗਿਆ ਸੀ ਭਰਜਾਈ ਦੇ।
ਤੁਸੀਂ ਬਿਲਕੁਲ ਇਕੱਲੇ ਹੀ ਘਰ?
ਹਾਂਜੀ, ਤੇ ਮੈਂ ਇਕੱਲੇ ਘਰੇ ਹਾਂ।
ਅੱਛਾ। ਅੱਛਾ।
ਹਾਂਜੀ, ਤੇ ਮੁੰਡਾ ਫਿਰ ਆ ਗਿਆ ਸਾਡੇ ਘਰੇ।
ਅੱਛਾ।
ਇਹਨੂੰ ਪਤਾ ਸੀ ਅੰਦਰ ਸੁੱਤੀ, ਫਿਰ ਅੰਦਰ ਚਲ ਗਿਆ ਮੁੰਡਾ।
ਹਾਂ ਹਾਂ।
ਹਾਂਜੀ, ਤੇ ਫਿਰ ਮੈਂ ਰੌਲਾ ਰੂਲਾ ਬਥੇਰਾ ਪਾਇਆ ਵਾ।
ਹਾਂ।
ਇਹ ਮੁੰਡੇ ਨੇ ਗਾੜੀਓਂ ਮੂੰਹ ਗਾੜੀ ਹੱਥ ਦੇਤਾ ਮੇਰੇ ਵੀ ਰੌਲਾ ਨਾ ਪਾ।
ਹਾਂ।
ਵੀ ਮੈਂ ਕਿਹਾ ਜੇ ਤੂੰ ਹੁਣ ਆਇਆ ਤੇ ਤੈਨੂੰ ਨੌ ਤਰੀਕ ਦਾ ਟਾਈਮ ਦਾ ਦਿੱਤਾ ਸੀ ਟਾਈਮ ਵੀ ਵਿਆਹ ਕੇ ਖੜ, ਤੇ ਤੂੰ ਆਇਆ ਕਿਉਂ ਨਾ ਵਿਆਹੁਣ? ਤੇ ਕਹਿੰਦਾ ਮੈਂ ਇਹੋ ਤੇਰੇ ਨਾਲ ਗੱਲਬਾਤ ਹੀ ਕਰਨ ਆਇਆ ਵਾਂ।
ਅੱਛਾ। ਅੱਛਾ।
ਤੇ ਮੈਨੂੰ ਕਹਿੰਦਾ ਜੇ ਤੂੰ ਰੌਲਾ ਰੂਲਾ ਪਾਇਆ ਤੇ ਬਾਅਦ 'ਚ ਤੁਹਾਡੇ ਸਾਰੇ ਜੀ ਘਰ ਦੇ ਮਾਰ ਦੇਣੇ ਆ।
ਇਹ ਪਹਿਲਾਂ ਕਿਹਾ ਕਿ ਤੁਹਾਡੇ ਨਾਲ ਮ- ਮਤਲਬ ਬਲਾਤਕਾਰ ਕਰਨ ਤੋਂ ਬਾਅਦ 'ਚ ਕਿਹਾ?
ਹਾਂਜੀ ਜੀ, ਨਹੀਂ, ਬਾਅਦ ਜਦੋਂ ਸਾਡੇ ਘਰੇ ਆਇਆ ਉਦੋਂ ਕਿਹਾ ਵਾ।
ਅੱਛਾ।
ਹਾਂਜੀ, ਵੀ ਰੌਲਾ ਰੂਲਾ ਜੇ ਪਾਇਆ।
ਤੇ ਅੱਛਾ, ਠੀਕ ਹੈ ਸਰਪੰਚ ਸਾਹਿਬ, ਅਸੀਂ ਸਾਰੀ ਤੁਹਾਡੀ ਗੱਲ ਸੁਣੀ, ਉਹਨਾਂ ਦੀ ਵੀ ਸੁਣਾਂਗੇ ਕਿ ਅਸੀਂ ਕਿਸੇ ਨੂੰ ਦੋਸ਼ੀ ਕਰਾਰ ਨਹੀਂ ਦੇ ਸਕਦੇ। ਅਸੀਂ ਤੁਹਾਡਾ ਪੱਖ ਸੁਣਿਆ, ਉਹਦਾ ਵੀ ਸੁਣਾਂਗੇ। ਪਰ ਇਸ ਤੋਂ ਇਲਾਵਾ ਮੈਂ ਕੁ- ਕੁਝ ਪੁੱਛਣਾ ਭੁੱਲ ਗਿਆ ਹੋਵਾਂ ਜਿਹੜਾ ਤੁਸੀਂ ਸਮਝਦੇ ਹੋ ਕਿ ਇਹ ਗੱਲ ਮੈਂ ਜ਼ਰੂਰੀ ਵਿੱਚ ਕਹਿਣੀ ਸੀ, ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਕਹਿਣਾ ਚਾਹੁੰਦੇ।
ਕੀ ਕਹਿਣਾ ਚਾਹੁੰਦੇ ਸਰ?
ਕਹਿਣਾ ਇਹੀ ਚਾਹੁੰਦੇ ਆ ਕਿ ਜਦੋਂ ਇੱਕ ਸੌ ਬਾਰਾਂ ਦੇ ਕਾਲ ਲਾਈ, ਪ੍ਰਸ਼ਾਸਨ ਨੇ ਇਹਨਾਂ ਨੂੰ ਖੜਿਆ ਇੱਥੋਂ।
ਹਾਂਜੀ।
ਉਸ ਤੋਂ ਬਾਅਦ 'ਚ ਇਹਨਾਂ ਦੀ ਰਿਪੋਰਟ ਲਿਖਾਈ ਗਈ।
ਜੀ।
ਬਾਰਾਂ ਤਰੀਕ ਨੂੰ ਰਿਪੋਰਟ ਲਿਖਾਈ ਗਈ, ਪਰ ਉਸ ਤੋਂ ਬਾਅਦ 'ਚ ਤੇਰਾਂ ਤੋਂ ਚੌਦਾਂ ਤੱਕ ਕੋਈ ਮੈਡੀਕਲ ਵਾਸਤੇ ਕੋਈ ਨਹੀਂ ਬੁਲਾਇਆ ਗਿਆ ਇਹਨਾਂ ਨੂੰ ਕਿਤੇ।
ਤੇ ਤੁਸੀਂ ਅਪਰੋਚ ਕੀਤੀ ਹੈ ਥਾਣੇ ਵੀ ਮੈਡੀਕਲ ਕਰਾਓ ਇਹਦਾ?
ਹਾਂਜੀ, ਅਪਰੋਚ ਕੀਤੀ ਹੈ ਜੀ।
ਕੀ ਕਿਹਾ ਅੱਗੋਂ?
ਬਸ ਉਹੀ ਕਿ ਬੁਲਾ ਲੈਂਦੇ ਹਾਂ, ਕਰ ਦਿੰਦੇ ਹਾਂ, ਇੱਦਾਂ ਹੀ ਬਸ।
ਪਰ ਬੁਲਾਇਆ ਨਹੀਂ ਗਿਆ।
ਨਹੀਂ।
ਸਾਡੇ ਕੋਲ ਜੀ ਪੇਸ਼ੈਂਟ ਸੁਰਿੰਦਰ ਸਿੰਘ ਰਾਤ ਆਇਆ, ਪਰਸੋਂ ਰਾਤ ਤੋਂ, ਬਾਈ ਸਾਲ ਉਹਦੀ ਉਮਰ ਆ।
ਜੀ ਸਰ।
ਕੋਰੋਜਨ ਦਵਾਈ ਖਾਧੀ ਇਹਨੂੰ, ਕੋਰੋਜਨ ਕੋਰੋਜਨ ਕਮਾਦ ਵਗੈਰਾ 'ਚ ਪਾਉਂਦੇ ਆ।
ਸਰ, ਕਦ ਲਈ ਵਰਤੀ ਜਾਂਦੀ ਕਮਾਦ 'ਚ? ਗਰੋਥ ਵਾਸਤੇ ਜਾਂ ਕੱਲ੍ਹ ਲਈ ਹੁੰਦੀ ਹੈ?
ਗਰੋਥ ਵਾਸਤੇ, ਸੁੰਡੀ ਸੰਡੀ ਵਾਸਤੇ ਵੀ ਹੁੰਦੀ ਆ, ਦੋਨੋਂ ਕੰਮ ਕਰਦੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਸਰ ਕੀ ਕੰਡੀਸ਼ਨ ਸੀ?
ਪੇਸ਼ੈਂਟ ਹੁਣ ਕੰਡੀਸ਼ਨ ਸੈੱਟ ਆ ਜੀ।
ਅੱਛਾ ਜੀ।
ਬਾਕੀ ਇਹ ਬਹੱਤਰ ਘੰਟੇ ਤੱਕ, ਬਹੱਤਰ ਘੰਟੇ ਬਾਅਦ ਡਾਕਟਰ ਸਾਹਿਬ ਸਾਡੇ ਜਿਹੜੇ ਮੇਨ ਸੀਨੀਅਰ ਡਾਕਟਰ ਉਹ ਕਹਿੰਦੇ ਛੁੱਟੀ ਦੇ ਦੇਣਗੇ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਹੁਣ ਮਤਲਬ ਜਿਹੜਾ ਸਰ ਰਿਪੋਰਟਾਂ ਰਿਪੋਰਟਾਂ ਫਾਈਲ ਵਗੈਰਾ ਤੁਹਾਡੇ ਕੋਲ ਬਣੀ ਪਈ ਹੋਊਗੀ ਜੀ?
ਸਾਰਾ ਕੁਝ ਰਿਕਾਰਡ ਹੈਗਾ ਜੀ, ਸਾਰਾ ਕੁਝ ਸਭ ਕੋਲ। ਆਪਾਂ ਪੁਲਿਸ ਨੂੰ ਇਨਫੋਰਮੇਸ਼ਨ ਵੀ ਦਿੱਤੀ ਸੀ ਰਾਤ ਹੀ ਜਦੋਂ ਪੇਸ਼ੈਂਟ ਸਾਡੇ ਕੋਲ ਆਇਆ ਵੀ ਆ ਯਾਰ ਖਾਧਾ ਉਹਨੇ, ਪੁਲਿਸ ਨੇ ਅੱਗੋਂ ਪੁਲਿਸ ਨੇ ਕਾਰਵਾਈ ਕਰਨੀ ਜੀ, ਸਾਡਾ
ਜੀ। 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 ਜੀ ਜੀ ਨਹੀਂ, ਤੁਸੀਂ ਆਪਣਾ ਫਰਜ਼ ਮਤਲਬ ਨਿਭਾ ਚੁੱਕੇ ਹੋ ਆਪਾਂ।
ਆਪਣਾ ਫਰਜ਼ ਨਿਭਾ ਚੁੱਕੇ ਹਾਂ।
ਠੀਕ ਹੈ ਜੀ। ਤੇ ਮਤਲਬ ਅਗਲਾ ਥੋੜਾ ਜਿਹਾ ਐਕਸ਼ਨ ਦੱਸ ਦੋਗੇ ਦੁਬਾਰਾ? ਇੱਕ ਵਾਰੀ ਇੱਕ ਵਾਰੀ ਦੱਸ ਚੁੱਕੇ ਹੋ ਤੁਸੀਂ।
ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਮਦਦ ਕਰੇ ਤੇ ਜੇਕਰ ਨਾ ਪ੍ਰਸ਼ਾਸਨ ਮਦਦ ਕਰੂਗਾ ਤੇ ਫਿਰ ਜੋ ਆਪਣੀ ਰਣਨੀਤੀ ਹੋਈ ਫਿਰ ਉਹਦੇ ਉਹਦੇ ਖਿਲਾਫ ਫਿਰ ਆਪਾਂ ਕੋਈ ਇੱਕ ਮੁਹਿੰਮ ਵਿੱਢਾਂਗੇ।
ਠੀਕ ਹੈ ਜੀ, ਧੰਨਵਾਦ ਜੀ।
The Daily India News.